ਨਿਕਲੋ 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 ਯਾਰ, ਆ ਵੇਖੀ ਨਹੀਂ ਜਾਓ ਭਾਜੀ, ਇੱਧਰ ਦੀ ਆਓ, ਇੱਧਰ ਦੀ ਆਓ।
ਆਰਾਮ ਨਾਲ ਆਓ, ਤੁਹਾਡੇ ਲਈ ਆ।
ਚੱਲ ਇੱਕ ਮਿੰਟ, ਚਲਾ ਚਲਾ।
ਇੱਧਰ ਭਾਈ ਜੀ, ਲੈਂਡ ਵਾਓ, ਇੱਧਰ ਲੈਂਡ।
ਚੌਲ ਦੋ, ਆ ਇਹਨੂੰ ਇਹ ਆ ਜਾ ਆ ਜਾ ਆ ਜਾ ਆ ਜਾ।
ਇੱਕ ਲਾਈਨ ਲਵਾ ਦਿਓ ਗੁਰਜੀਤ ਭਾਜੀ। ਇਹ ਇੱਧਰ ਰੋਕੋ।
ਚੱਲ ਨਿਕਲਦਾ ਜਾ, ਨਿਕਲਦਾ ਜਾ, ਚੱਲ ਯਾਰ, ਦੋ ਮਿੰਟ ਆ ਜਾ, ਹੋ ਜਾ ਹੋ ਜਾ,
ਚਾਵਲ ਫੜੋ। ਰਿਪੀਟ ਲਾ ਇੱਧਰ ਨੂੰ।
ਆਓ ਆਪਣਾ ਇੱਕ ਆਓ।
ਉਹ ਲੈਂਡ ਬਣਾਓ ਨਾ ਪੱਪੇ ਭਾਈ, ਪਿੱਛੇ ਕਰੋ ਇੱਕ ਕਰਕੇ।
ਚਲ ਇਧਰ ਆ, ਇਧਰ ਆ।
ਚਲੋ। ਆ ਗਏ, ਆ ਲਓ।
ਖੰਡ ਪਾਇਓ ਪੱਚੀ ਸਾਹਿਬ, ਖੰਡ ਸੁੱਟੋ।
ਚਲਾ ਇਧਰ।
ਖੰਡ ਭਾਜੀ, ਮੈਡਮ ਦੇ ਪ੍ਰਧਾਨ ਜੀ, ਖੰਡ
ਇੱਕ ਕਰਕੇ, ਇੱਕ ਕਰਕੇ।
ਪਾਸੀ ਸਾਹਿਬ, ਖੰਡ ਫੜਾਓ ਭਾਜੀ। ਇੱਕ ਮਿੰਟ, ਇੱਕ ਮਿੰਟ, ਲਾਈਨ ਚ ਆਓ ਭਾਜੀ।
ਉਧਰ ਦੀ ਆ ਜਾਓ।
ਉਧਰ ਦੀ ਆਓ। ਨਹੀਂ, ਇਹ ਨਹੀਂ ਨਾ ਲੈਣ, ਓਏ ਉੱਧਰ ਦੀ ਆਓ, ਇਹ ਨਹੀਂ ਲੈਣ, ਪਿੱਛੋਂ ਦੀ ਆਓ।
ਉਧਰ ਦੀ ਕਰਾਓ, ਉਧਰ ਦੀ।
ਪਿੱਛੋਂ ਦੀ ਆਓ, ਪਿੱਛੋਂ ਦੀ, ਇਹ ਨਹੀਂ ਲੈਣ।
ਇੱਧਰ ਦੀ ਸਿੰਦਰ ਭਾਜੀ, ਉੱਧਰ ਦੀ ਬੰਦ ਕਰੋ, ਉੱਧਰ ਦੀ ਬੰਦ ਕਰੋ, ਉੱਧਰ ਦਾ ਕਰੋ।
ਰੋਕ ਲਓ।
ਇਹ ਬੰਦ ਕਰ ਦਿਓ, ਇੱਕ ਮਿੰਟ, ਇੱਕ ਮਿੰਟ।
ਬੰਦ ਕਰ ਦਿਓ।
ਇੱਕ ਮਿੰਟ ਰੁਕ ਜਾਓ। ਇਹ ਭਾਜੀ।
ਆਰਾਮ ਨਾਲ, ਆਰਾਮ ਨਾਲ ਯਾਰ।
ਇੱਕ ਮਿੰਟ ਰੁਕ ਜਾਓ। ਇਹ ਇੱਧਰੋਂ ਜਾਂਦੇ, ਇੱਧਰੋਂ ਤੁਰੇ ਆਉਂਦੇ ਆ ਭਾਜੀ। ਇੱਕ ਮਿੰਟ ਬੰਦ ਕਰੋ, ਇੱਕ ਮਿੰਟ, ਇੱਕ ਮਿੰਟ। ਇਹ ਲਾਈਨ ਲਾ ਲਓ, ਇੱਧਰੋਂ ਆ ਕੇ ਇਹਨੂੰ ਫੇਰ ਵਾਪਸ ਆਈ ਜਾਂਦੇ ਆ।
ਫੇਰ
ਇੱਧਰੋਂ ਆ ਕੇ ਇਹਨੂੰ ਆਈ ਜਾਂਦੇ ਆ। ਐਨ ਕਰੋ ਇਹਨਾਂ ਨੂੰ।
ਚਲੋ, ਚੱਲ ਆ ਲਾ ਹੈਂ।
ਇਹਨੂੰ ਦੋ ਚੌਲ।
ਕੋਈ ਨਹੀਂ, ਫਿਰ ਆ ਲੈ।
ਲਾਈਨ ਤੇ ਆਓ, ਲਾਈਨ ਤੇ। ਚਲੋ ਥੋੜੇ, ਇੱਕ ਮਿੰਟ ਰੁਕੋ।
ਡੱਬਾ ਚੁੱਕੋ ਖਾਲੀ ਆੜਾ।
ਚਾਵਲ ਫੜੋ। ਕੌਣ ਗਿਆ ਲੈਣ?
ਖਾਲੀ ਡੱਬਾ ਚੁੱਕੋ ਆੜਾ।
ਚਲੋ, ਆਹ ਫੜਾਈ ਜਾਓ।
ਅੱਜ ਜੰਡਿਆਲਾ ਗੁਰੂ ਦੇ ਵਿੱਚ ਵਾਲਮੀਕ ਚੌਂਕ ਦੇ ਵਿੱਚ ਅਸੀਂ ਮਜ਼ਦੂਰ ਦਿਵਸ ਤੇ ਆਪਣੇ ਮਜ਼ਦੂਰ ਭਰਾਵਾਂ ਦੇ ਨਾਲ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣ ਵਾਸਤੇ ਮੈਂ ਇੱਥੇ ਪਹੁੰਚਿਆ ਹਾਂ। ਸਾਡੇ ਬੜੀ ਤਰਾਸਦੀ ਆ ਕਿ ਮਜ਼ਦੂਰਾਂ ਦਾ ਯੋਗਦਾਨ ਬਹੁਤ ਜ਼ਿਆਦਾ ਆ। ਜਿੰਨੇ ਵੀ ਸਾਡੇ ਤੁਸੀਂ ਵੱਡੀਆਂ ਵੱਡੀਆਂ ਬਿਲਡਿੰਗਸ ਦੇਖ ਲਓ, ਰੋਡਸ ਦੇਖ ਲਓ, ਕੋਈ ਕੰਸਟਰਕਸ਼ਨ ਦੇ ਕੰਮ ਦੇਖ ਲਓ, ਹਰ ਇੱਕ ਦੇ ਵਿੱਚ ਹੀ ਮਜ਼ਦੂਰ ਜਿਹੜਾ ਆਪਣਾ ਅਹਿਮ ਯੋਗਦਾਨ ਜਿਹੜਾ ਉਹ ਪਾਉਂਦਾ। ਪਰ ਸਾਡੇ ਜਿਹੜੇ ਅੱਜ ਵੀ ਬਹੁਤ ਸਾਰੇ ਜ਼ਿਆਦਾ ਚੌਂਕ, ਖਾਸ ਤੌਰ ਤੇ ਸ਼ਹਿਰਾਂ ਦੇ ਜਿਹੜੇ ਚੌਂਕ ਨੇ, ਉਹ ਭਰੇ ਹੁੰਦੇ ਨੇ ਸਵੇਰੇ ਮਜ਼ਦੂਰਾਂ ਦੇ ਨਾਲ, ਔਰ ਕਈ ਵਾਰੀ ਤਾਂ ਦਿਹਾੜੀ ਧੱਪਾ ਮਿਲ ਜਾਂਦਾ, ਕਈ ਵਾਰੀ ਨਹੀਂ ਮਿਲਦਾ। ਉਸ ਤਰ੍ਹਾਂ ਹੀ ਉਹਨਾਂ ਨੂੰ ਜਿਹੜਾ ਆ ਉਹ ਦਸ ਗਿਆਰਾਂ ਵਜੇ ਕਈ ਵਾਰੀ ਨਿਰਾਸ਼ ਹੋ ਕੇ ਵਾਪਸ ਪਰਤਣਾ ਪੈਂਦਾ। ਮਹੀਨੇ ਦੇ ਵਿੱਚ ਲਗਭਗ ਪੰਦਰਾਂ ਵੀਹ ਦਿਨ ਜਿਹੜਾ ਇਹਨਾਂ ਨੂੰ ਕੰਮ ਜਿਹੜਾ ਉਹ ਮਿਲਦਾ। ਸੋ ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ labour card, construction labour card ਬਣਦੇ ਨੇ, ਉਹ ਬਣਾਏ ਜਾਣ। ਕਾਫੀ ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕੈਂਪ ਵੀ ਲਗਾਏ ਨੇ ਕਿ ਮਜ਼ਦੂਰਾਂ ਵਾਸਤੇ ਲੇਬਰ ਕਾਰਡ ਜਿਹੜੇ ਆ ਉਹ ਬਣਾ ਕੇ ਦਿੱਤੇ ਜਾਣ। ਕਾਫੀ ਇਹਨਾਂ ਦੇ ਵਿੱਚ ਇਜ਼ਾਫਾ ਵੀ ਹੋਇਆ। ਸੋ ਮਜ਼ਦੂਰਾਂ ਦੀ ਦਾ ਜਿਹੜਾ ਯੋਗਦਾਨ ਆ ਆ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਉਹ ਬਹੁਤ ਜ਼ਿਆਦਾ ਹੈ, ਔਰ ਸਾਡਾ ਫਰਜ਼ ਬਣਦਾ ਆਪਣਾ ਸਾਰਿਆਂ ਦਾ ਕਿ ਆਪਾਂ ਇਹਨਾਂ ਦੀ ਭਲਾਈ ਵਾਸਤੇ ਜਿਹੜੇ ਆ ਉਹ ਵੱਧ ਤੋਂ ਵੱਧ ਕੰਮ ਕਰੀਏ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਮਜ਼ਦੂਰਾਂ ਦੇ ਹਿੱਤਾਂ ਨੂੰ ਜਿਹੜਾ ਹਮੇਸ਼ਾ ਹੀ ਵਾਚਦੀ ਆ, ਪ੍ਰਮੋਟ ਕਰਦੀ ਆ, ਔਰ ਅੱਜ ਦੇ ਦਿਨ ਤੇ ਮਜ਼ਦੂਰ ਦਿਵਸ ਦੇ ਉੱਤੇ ਮੈਂ ਸਮੂਹ ਮਜ਼ਦੂਰ ਵਰਗ ਨੂੰ ਵਧਾਈ ਦਿੰਦਾ ਆ। ਅਸੀਂ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਥੋੜੇ ਸਮੇਂ ਬਾਅਦ ਇਹਨਾਂ ਵਾਸਤੇ ਕੋਈ, ਕਿਉਂਕਿ ਜਦੋਂ ਚੌਂਕ ਦੇ ਵਿੱਚ ਆਉਂਦੇ ਨੇ ਤੇ ਕਈ ਵਾਰੀ ਹਾਲਾਤ, ਮੌਸਮੀ ਹਾਲਾਤ ਕੁਝ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਵਾਸਤੇ ਬੜੀਆਂ ਮੁਸ਼ਕਲਾਂ ਕ੍ਰੀਏਟ ਹੁੰਦੀਆਂ ਨੇ। ਸੋ ਅਸੀਂ ਕੋਈ ਸ਼ੈੱਡ ਦਾ ਪ੍ਰਬੰਧ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਕਰ ਰਹੇ ਹਾਂ ਤਾਂ ਕਿ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾਵੇ। ਸੋ ਅੱਜ ਮੈਂ ਜਿੱਥੇ ਸਾਰੇ ਮਜ਼ਦੂਰਾਂ ਨੂੰ ਸ਼ੁਭ ਕਾਮਨਾਵਾਂ ਦੇਣਾ, ਉੱਥੇ ਉਹਨਾਂ ਨੂੰ ਇੱਕ ਸੰਦੇਸ਼ ਵੀ ਜ਼ਰੂਰ ਦੇਣਾ ਚਾਹੂੰਗਾ ਕਿ ਪੰਜਾਬ ਸਰਕਾਰ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰੀ ਸਕੂਲਾਂ ਨੂੰ ਬਹੁਤ ਵਧੀਆ ਕੀਤਾ। ਉਹ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜ਼ਰੂਰ ਭੇਜਣ ਔਰ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜਿਹੜਾ ਆ ਉਹ ਜ਼ਰੂਰ ਜੋੜਨ, ਔਰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਇਨਫਰਾਸਟ੍ਰਕਚਰ ਆ ਕਾਫੀ ਇੰਪਰੂਵ ਕੀਤਾ ਜਾ ਚੁੱਕਾ।